ਕਿਵੇਂ ਲੱਗਦਾ ਜੀ, ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਈ ਵੱਡੀਆਂ ਪਾਰਟੀਆਂ, ਕਈ ਵੱਡੇ ਉਮੀਦਵਾਰ, ਕੀ ਦਿਲ ਕਰਦਾ ਹੈ ਕਿ ਕੌਣ ਕੋਈ ਤੁਹਾਡੇ ਵਾਸਤੇ, ਤੁਹਾਡੇ ਸਮਾਜ ਲਈ, ਤੁਹਾਡੇ ਪਰਿਵਾਰਾਂ ਲਈ, ਲੁਧਿਆਣੇ ਲਈ ਵਧੀਆ ਆਵਾਜ਼ ਬਣ ਸਕਦਾ, ਪਾਰਲੀਮੈਂਟ ਕੁਝ ਕਰ ਸਕਦਾ?
ਐਕਚੁਅਲੀ ਵੋਟ ਪਾਣਾ ਤਾਂ ਸਾਡਾ ਫਰਜ਼ ਹੈਗਾ ਆ, ਉਹ ਸਾਨੂੰ ਸਾਰਿਆਂ ਨੂੰ ਪਾਣੀ ਚਾਹੀਦੀ ਆ ਔਰ ਆਪਣੇ ਦਿਮਾਗ ਤੋਂ ਸੋਚ ਕੇ ਹੀ ਪਾਣੀ ਚਾਹੀਦੀ ਕਿ ਅਸੀਂ ਕਿਹਨੂੰ ਪਾਣੀ ਹੈਗੀ ਆ, ਕਿ ਸਾਡੇ ਲਈ ਕੋਈ ਕੀ ਕਰ ਸਕਦਾ ਹੈਗਾ ਵਾ। ਹੁਣ ਅਸੀਂ ਪਹਿਲਾਂ ਦੇਖਾਂਗੇ ਸਾਡੇ ਲਈ ਕੋਈ ਕੀ ਕਰਦਾ। ਅਜੇ ਥੋੜੇ ਦਿਨ ਪਏ ਆ, ਇਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਸਾਡੀ ਕੀ ਹੈਲਪ ਕਰਦੇ ਨੇ, ਫਿਰ ਅਸੀਂ ਆਪਣੇ ਦਿਲ ਤੋਂ ਦੇਖਾਂਗੇ, ਫਿਰ ਅਸੀਂ ਕਿਹਨੂੰ ਪਾਉਣੀ।
ਉਹ ਜ਼ਮਾਨਾ ਤਾਂ ਨਹੀਂ ਵੀ ਘਰ ਦੇ ਕਿਸੇ ਮੇਲ ਮੈਂਬਰ ਨੇ ਕਹਿ ਤਾ ਵੀ ਤੂੰ ਏਦਾਂ ਹੀ ਕਰਨਾ ਤਾਂ ਉਹੀ ਕਰਦੇ ਹਾਂ।
ਨਹੀਂ, ਨਹੀਂ, ਆਪਣੀ ਮਰਜ਼ੀ। ਵੋਟ ਆਪਣੀ ਹੀ ਮਰਜ਼ੀ ਨਾਲ ਪਾਣੀ, ਚਾਹੇ ਕੋਈ ਕਵੇ ਚਾਹੇ ਘਰ ਦੇ ਕਵੇ।
ਉਹ ਜ਼ਮਾਨੇ ਖਤਮ ਹੋ ਗਏ।
ਉਮੀਦਵਾਰ ਕੋਈ ਵੀ ਹੋਵੇ, ਕਿੱਦਾਂ ਦਾ ਵੀ ਹੋਵੇ, ਲੇਕਿਨ ਲੇਡੀਜ਼ ਦੇ ਲਈ ਕੋਈ ਵੀ ਕੁਝ ਨਹੀਂ ਕਰਦਾ। ਲੇਡੀਜ਼ ਕਿੱਥੇ ਵੀ ਪ੍ਰੋਟੈਕਟ ਨਹੀਂ ਹੈ, ਕੋਈ ਸੇਫਟੀ ਰੂਲਸ ਨਹੀਂ ਹੈ, ਕੋਈ ਗਵਰਨਮੈਂਟ ਵੱਲੋਂ ਕੋਈ ਵੀ ਐਸਾ ਕਾਨੂੰਨ ਨਹੀਂ ਹੈ ਕਿ ਜਿਹੜਾ ਲੇਡੀਜ਼ ਲਈ ਪ੍ਰੋਪਰਲੀ ਬਣੇ।
ਸਿਕਿਉਰਿਟੀ ਅੱਜ ਵੀ ਜੇ
ਆਫਟਰ 8 ਲੇਡੀਜ਼ ਨਿਕਲ ਹੀ ਨਹੀਂ ਸਕਦੀਆਂ, ਆਫਟਰ 8 ਲੇਡੀਜ਼ ਨਿਕਲ ਹੀ ਨਹੀਂ ਸਕਦੀਆਂ।
ਆਪਣੀ ਕਿਉਂ ਨਹੀਂ ਵਧਾਉਂਦੀ
ਪਰਸਨਲ ਮੇਰੀ ਖੁਦ ਦੀ ਚੇਨ ਸਨੈਚ ਹੋਈ ਹੈ, ਮੇਰੀ ਖੁਦ ਦੀ ਚੇਨ ਸਨੈਚ ਹੋਈ ਹੈ।
ਤੁਹਾਡੀ ਆਪ ਦੀ?
ਬਟ
ਪਰ ਮੌਜੂਦਾ ਸਰਕਾਰ ਤਾਂ ਕਹਿੰਦੀ ਸੀ ਬਦਲਾਅ ਲੈ ਕੇ ਆਵਾਂਗੇ, ਸੇਫਟੀਆਂ ਸਿਕਿਉਰਟੀਆਂ,
ਮੌਜੂਦਾ ਸਰਕਾਰ ਨੇ ਕੋਈ ਬਦਲਾਅ, ਉਹ ਤਾਂ ਕਹਿੰਦੀ ਸੀ ਲੇਡੀਜ਼ ਨੂੰ 2-2 ਹਜ਼ਾਰ ਵੀ ਮਿਲੇਗਾ, ਉਸ ਅਕੋਰਡਿੰਗ 25,000 ਰੁਪੀਸ ਪਰ ਡੇ ਅੱਜ ਸਾਡਾ ਬਣਦਾ ਦੇ ਦੇਵੇ।
ਹਜ਼ਾਰ ਹਜ਼ਾਰ ਰੁਪਈਆ ਵੀ ਹੁਣ ਤੱਕ ਤਾਂ ਬਣਦਾ। ਠੀਕ ਹੈ,
ਮੈਨੂੰ ਪੋਲਿਟਿਕਸ ਬਾਰੇ ਕੁਝ ਪਤਾ ਹੀ ਨਹੀਂ ਹੈ, ਨਾ ਮੈਨੂੰ ਪਤਾ ਕਰਨ ਦੀ ਲੋੜ ਹੈ।
ये स्नैचिंग बहुत हो रही है, मोबाइल स्नैचिंग, चोरियां बहुत हो रही है, पर सब बीच में ही है, पुलिस हो या जो भी हो, we are not safe in Ludhiana.
ਕਹਿ ਰਹੇ ਆ ਵੀ ਕੁੜੀਆਂ ਸੇਫ ਨਹੀਂ ਲੁਧਿਆਣੇ ਸ਼ਹਿਰ ਦੇ।
ਬਿਲਕੁਲ ਭਈਆ, ਬਿਲਕੁਲ ਸਹੀ ਕਹਿ ਰਹੇ ਹੈ ਕਿ ਬਿਲਕੁਲ ਵੀ ਨਹੀਂ ਸੇਫ ਹੈਗੀਆਂ। ਅਸੀਂ ਕੁੜੀਆਂ ਨੂੰ ਇੰਨੀ ਪਰਮਿਸ਼ਨ ਦੇ ਹੀ ਨਹੀਂ ਸਕਦੇ ਜੇ ਰਾਤੀ ਉਹਨਾਂ ਨੇ ਕਿਤੇ ਜਾਣਾ ਹੋਵੇ ਤੇ ਉਧਰੋਂ ਆਉਣਾ ਹੋਵੇ, ਬਿਲਕੁਲ ਵੀ ਨਹੀਂ।
डर लगता है,
ਨਹੀਂ, ਕੁੜੀਆਂ ਨੂੰ ਕਿਸੇ ਕੋਲੋਂ ਪਰਮਿਸ਼ਨ ਲੈਣ ਦੀ ਲੋੜ ਕਿਉਂ ਹੈ? ਤੁਹਾਨੂੰ ਤਾਂ ਲੋੜ ਹੈ ਨਹੀਂ ਪਰਮਿਸ਼ਨ ਲੈਣ ਦੀ, ਤੁਸੀਂ ਇੰਡੀਪੈਂਡੈਂਟ ਹੋ, ਆਜ਼ਾਦ ਹੋ, ਆਪਣੀ ਸੋਚ।
पर we are not safe. Ludhiana is not safe, Ludhiana is not safe.
ਹਾਂ, ਇਹ ਪੁਆਇੰਟ ਹੈ।
हमें खुद ही डर लगता है बाहर जाते हैं।
ਤੁਹਾਡੇ ਘਰ ਦੇ ਕੋਈ ਬੰਦੇ ਜਾਂ ਮਰਦ ਕੁਝ ਕਹਿੰਦੇ ਵੀ ਹੈ, ਤੁਹਾਡੀ ਸਿਹਤ ਲੈ ਕੇ ਕਹਿੰਦੇ ਨੇ ਉਹਨਾਂ
नहीं, हमें घर के कुछ नहीं कहते, पर हमें बाहर जाते ही डर लगता है। बाहर जाते ही स्नैचिंग है, गुंडागर्दी बहुत ज्यादा है।
ਇੰਨਾ ਕ੍ਰਾਈਮ ਹੋ ਰਿਹਾ ਹੈ, ਇਤਨਾ ਕ੍ਰਾਈਮ ਹੋ ਰਿਹਾ ਹੈ, ਕੀ ਬੰਦਾ ਕਹੇਗਾ, ਦੱਸੋ ਤੁਸੀਂ ਵੀਰ ਜੀ।
लुधियाना बहुत पीछे है हमारा, और यहाँ पे जितना कहते हैं उतना करते नहीं है।
ਪੋਸ਼ ਏਰੀਆ ਜਿੰਨਾ ਹੁੰਦਾ ਉਹਨੂੰ ਹੋਰ ਵਧੀਆ ਕਰਦੇ ਆ। ਜਿਹੜੀ ਕਲੋਨੀਆਂ 'ਚ ਜਾਓ ਤੁਸੀਂ, ਸੀਵਰੇਜ ਭਰੇ ਪਏ ਹੈ, ਪਾਣੀਆਂ ਦੀ ਕਮੀ ਹੈ, ਉੱਥੇ ਕੋਈ ਕੁਝ ਨਹੀਂ ਕਰਦਾ। ਵਿਚਾਰਾ ਗਰੀਬ ਬੰਦਾ ਇਸ ਟਾਈਮ ਤੇ ਇੰਨਾ ਔਖਾ ਹੈ, ਉਹਨਾਂ ਦੀ ਕੋਈ ਨਹੀਂ ਸੁਣਦਾ। ਕੌਂਸਲਰ ਕੋਲ ਜਾਓ, ਠੀਕ ਹੈ, ਜਿਸ ਟਾਈਮ ਵੋਟ ਹੁੰਦੀ ਹੈ ਉਸ ਟਾਈਮ ਹੱਥ ਜੋੜ ਜੋੜ ਕੇ ਆਉਂਦੇ ਜੀ, ਗਲੀਆਂ ਬਣਵਾਵਾਂਗੇ, ਸੀਵਰੇਜ ਸਾਫ਼ ਕਰਵਾਵਾਂਗੇ। ਉਸ ਟਾਈਮ ਦੀ ਗੱਲ ਹੁੰਦੀ ਹੈ, ਉਸ ਤੋਂ ਬਾਅਦ 10-10 ਸਾਲ ਨਿਕਲ ਜਾਂਦੇ, ਕੋਈ ਗਲੀਆਂ ਬਣਦੀ ਨਹੀਂ, ਗਲੀਆਂ ਸੀਵਰੇਜ ਭਰੇ ਪਏ ਹੈ, ਬੁਰਾ ਹਾਲ ਹੈ।
ਸਿਰਫ ਵੋਟਾਂ ਦੇ ਵਿੱਚ ਸਾਰੇ ਆ ਜਾਂਦੇ ਆ, ਵਿਦਆਊਟ ਵੋਟਾਂ ਕੋਈ ਨਹੀਂ ਆਂਦਾ, ਵੋਟਾਂ 'ਚ ਸਾਰੇ ਆ ਜਾਂਦੇ ਆ।
ਵੋਟਾਂ ਵੇਲੇ
ਆਪ ਨੂੰ ਲੈ ਕੇ ਮੇਰੀ ਇੰਨੀ ਕੁ ਅਗੇਂਸਟ ਹੈ ਨਾ, ਜਿਸ ਦਿਨ ਦੀ ਆਪ ਆਈ ਹੈ ਨਸ਼ਾ ਵਧਿਆ, ਸਭ ਤੋਂ ਪਹਿਲਾਂ ਨਸ਼ਾ ਵਧਿਆ। ਮਾਵਾਂ ਦੇ ਕੀ, ਕਈ ਮਾਵਾਂ ਦੇ ਪੁੱਤ ਮਰੇ, ਉਹ ਗਵਰਨਮੈਂਟ ਨੇ ਤਾਂ ਨਹੀਂ ਦੇਣੇ ਮਾਵਾਂ ਨੂੰ। ਦੂਸਰਾ 25,000 ਰੁਪਇਆ ਸਾਡਾ ਬਣਦਾ ਅੱਜ ਤੱਕ ਦਾ, ਉਹ ਦੇਵੇ ਗਵਰਨਮੈਂਟ? ਕਿਉਂ ਨਹੀਂ ਦਿੰਦੀ? ਕੇਜਰੀਵਾਲ ਨੂੰ ਜੇਲ੍ਹ ਕਰਾਈ, ਕਿਉਂ ਕਰਾਈ, ਕਿਸ ਵਜ੍ਹਾ ਤੇ ਕਰਾਈ, ਉਹ ਸਭ ਨੂੰ ਪਤਾ ਹੈ। ਅੱਜ ਉਹ ਫੇਰ ਬਾਹਰ ਬੈਠਾ ਹੈ, ਕਿਉਂ? ਕਰਪਟ ਹੈ ਸਾਡਾ ਦੇਸ਼ ਹੀ ਕਰਪਟ ਹੈ।
ਫਸਟ ਆਫ ਆਲ ਸਾਡਾ ਦੇਸ਼ ਕਰਪਟ ਹੈ।
कोई बेचारे गरीब बंदे हैं, वो कितने जाते हैं बार बार काउंसलर के पास, जी हमारे सीवरेज साफ करो कह के भेज देते हैं जी। बहुत घर देखे हैं, एक एक महीना वो बेचारे इतने परेशान, उनको पानी नहीं मिलता, बाल्टियां ले लेके अगले बाहर लाइनों में लगे होते हैं।
ਜਿਹੜੇ ਪਿਛੜੇ ਇਲਾਕੇ ਸੀ ਨਾ ਸਾਡੇ ਤੋਂ, ਉਹ ਅੱਜ ਅੱਗੇ ਜਾ ਚੁੱਕੇ। ਯੂਪੀ ਸਾਡੇ ਤੋਂ ਅੱਗੇ ਚਲਾ ਗਿਆ ਹੈ। ਸਾਡਾ ਲੁਧਿਆਣਾ ਪਿੱਛੇ ਹੋ ਗਿਆ, ਯੂਪੀ ਅੱਗੇ ਚਲਾ ਗਿਆ। ਕਿਉਂ ਚਲਾ ਗਿਆ? ਕਿਉਂਕਿ ਉੱਥੇ ਗਵਰਨਮੈਂਟ ਅੱਛੀ ਹੈ,
ਇੱਥੇ ਗਵਰਨੈਂਸ ਠੀਕ ਨਹੀਂ ਹੈ।
ਇੱਥੇ ਗਵਰਨਮੈਂਟ ਅੱਛੀ ਨਹੀਂ ਹੈ।
ਸਿਰਫ ਅਸੀਂ ਇਹ ਕਹਿੰਦੇ ਕਿ GST ਹਟਾਓ ਔਰ ਇੱਕ ਜਿਹੜੇ ਸੀਨੀਅਰ ਸਿਟੀਜ਼ਨ ਹੈ, ਉਹਨਾਂ ਦੀ ਕੋਈ ਸੇਫਟੀ ਲਈ, ਹੈਲਥ ਲਈ, ਸਭ ਕੁਝ ਮੈਡੀਕਲ ਲਈ ਕੁਛ ਨਾ ਕੁਛ ਕਰੋ ਜ਼ਰੂਰ।
ਗਰੀਬ ਬੰਦੇ ਵਾਸਤੇ ਵੀ ਹੋਣਾ ਚਾਹੀਦਾ ਜੀ ਬਹੁਤ ਕੁਛ। ਹਾਂ, ਗਰੀਬ ਬੰਦਾ ਤਾਂ ਮਰ ਹੀ ਜਾਂਦਾ ਹੈ। ਇੱਕ ਅਸੀਂ ਕਿੰਨੀ ਕੁ ਹੈਲਪ ਕਰ ਲਾਂਗੇ ਆਸ ਗੁਆਂਢ ਵਾਲੇ?
ਜਦੋਂ ਵੋਟਾਂ ਹੁੰਦੀਆਂ, ਉਦੋਂ ਹੀ ਪਤਾ ਚੱਲਦਾ ਵੀ ਇਹ ਹੈਗਾ, ਇਹ ਹੈਗਾ, ਇਹ ਹੈਗਾ। ਉਂਝ ਸਾਨੂੰ ਪਤਾ ਹੀ ਨਹੀਂ ਹੁੰਦਾ ਕੋਈ ਕੌਣ ਹੈਗਾ, ਕੌਣ ਨਹੀਂ ਹੈਗਾ ਗਾ।
ਹਜੇ ਤੱਕ ਤਾਂ ਲੱਗਦਾ ਨਹੀਂ ਕਿਸੇ ਨੇ ਕੁਝ ਕੀਤਾ ਹੈ ਨਾ। ਤੁਸੀਂ ਦੇਖੋ, ਲੁਧਿਆਣੇ ਦੇ ਵਿੱਚ ਦੇਖੋ, ਥਾਂ ਥਾਂ ਗੰਦ ਦਾ ਢੇਰ ਲੱਗਾ ਹੋਇਆ ਹੈ, ਹੈ ਨਾ? ਸਫਾਈ ਬਿਲਕੁਲ ਨਹੀਂ ਹੈਗੀ। CMC ਤੋਂ ਆਪਾਂ ਜਾਂਦੇ ਆ ਨਾ, ਡੈਂਟਲ ਕਾਲਜ ਜਿਹੜਾ ਆਂਦਾ ਏ, ਉੱਥੇ ਕਿੰਨਾ ਗੰਦ ਦਾ ਢੇਰ ਲੱਗਾ ਹੋਇਆ ਏ, ਹੈ ਨਾ? ਸਫਾਈ ਨਹੀਂ ਹੈਗੀ।
ਸੋ ਤਕਰੀਬਨ ਜੇ ਆਪਾਂ ਅੱਧੀ ਗੱਲ ਕਰੀਏ ਪਰਸੈਂਟੇਜ, 48 49% ਦੇ ਆਸ-ਪਾਸ ਲੇਡੀਜ਼ ਦੀ, ਔਰਤਾਂ ਦੀ ਵੋਟ ਹੁੰਦੀ ਹੈ। ਉਹ ਜ਼ਮਾਨੇ ਗਏ ਜਦੋਂ ਸਿਰਫ ਮਰਦ ਪ੍ਰਧਾਨ ਸਮਾਜ ਹੀ ਇਲੈਕਸ਼ਨਸ ਦੇ ਵਿੱਚ ਆ ਕੇ VOTING ਕਰਕੇ ਆਪਣਾ ਜ਼ੋਰ ਦਿਖਾਉਂਦੇ ਸੀਗੇ। ਹੁਣ ਅੱਜ ਕੱਲ ਔਰਤਾਂ ਵੀ ਮਰਦਾਂ ਦੇ ਨਾਲ ਹਰ ਖੇਤਰ 'ਚ ਮੋਢੇ ਨਾਲ ਮੋਢਾ ਲਗਾ ਕੇ ਚੱਲ ਰਹੀਆਂ ਨੇ। ਹੁਣ ਚਾਹੇ ਗੱਲਾਂ ਇਲੈਕਸ਼ਨਸ ਦੀਆਂ ਹੋਣ, ਵੋਟਾਂ ਦੀ ਚੋਣਾਂ ਦੀ ਗੱਲ ਹੋਵੇ, ਤਾਂ ਉਹ ਜ਼ਮਾਨਾ ਗਿਆ ਜਦੋਂ ਘਰ ਦੇ ਕਿਸੇ ਪ੍ਰਮੁੱਖ ਮੇਲ ਮੈਂਬਰ ਦੇ ਕਹਿਣ ਤੇ ਘਰ ਦੀਆਂ ਔਰਤਾਂ, ਜਨਾਨੀਆਂ, ਕੁੜੀਆਂ, ਧੀਆਂ ਵੋਟ ਪਾ ਦਿੰਦੀਆਂ ਸੀਗੀਆਂ। ਅੱਜ ਕੱਲ ਇਹ ਵੀ ਪੜ੍ਹੇ ਲਿਖੇ ਨੇ, ਇਹ ਵੀ ਅਵੇਅਰ ਨੇ, ਇਹ ਵੀ ਖਬਰਾਂ, ਟੀਵੀ, ਸੋਸ਼ਲ ਮੀਡੀਆ ਤੋਂ ਜਾਣੂ ਨੇ। ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਕਿ ਇਹਨਾਂ ਦੀ ਆਪਣੀ ਸੋਝੀ ਕੀ ਕਹਿੰਦੀ ਹੈ, ਇਹਨਾਂ ਦਾ ਆਪਣਾ ਦਿਲ ਦਿਮਾਗ ਕੀ ਕਹਿੰਦਾ ਹੈ, ਹੁਣ ਤੱਕ ਕਿਹੜੀ ਪਾਰਟੀਆਂ ਨੇ ਜਾਂ ਕਿਹੜੇ ਉਮੀਦਵਾਰਾਂ ਨੇ ਕਦੀ ਇਹਨਾਂ ਦੀ ਮਦਦ ਕੀਤੀ ਹੈ, ਕਦੀ ਇਹਨਾਂ ਦੇ ਕੰਮਕਾਰ ਕਰਵਾਏ ਹੈ, ਕਰਵਾਏ ਵੀ ਹੈ ਜਾਂ ਨਹੀਂ ਕਰਵਾਏ, ਕਦੀ ਕੁਝ ਇਹਨਾਂ ਦੇ ਲੇਖੇ ਲੱਗਿਆ ਵੀ ਹੈ ਜਾਂ ਨਹੀਂ, ਜਾਂ ਕਥਨੀ ਕਰਨੀ ਕਹਿਣੀਆਂ 'ਚ ਕਿੰਨਾ ਕੁ ਫਰਕ ਰਿਹਾ। ਗੱਲਬਾਤ ਕਰਦੇ ਹਾਂ ਤੇ ਜਾਣਦੇ ਹਾਂ ਇਹਨਾਂ ਕੋਲੋਂ ਕਿ ਕੀ ਕਹਿੰਦਾ ਇਹਨਾਂ ਦਾ ਦਿਲ ਦਿਮਾਗ। ਕਿਵੇਂ ਲੱਗਦਾ ਜੀ, ਲੋਕ ਸਭਾ ਚੋਣਾਂ ਆ ਰਹੀਆਂ ਨੇ, ਕਈ ਵੱਡੀਆਂ ਪਾਰਟੀਆਂ, ਕਈ ਵੱਡੇ ਉਮੀਦਵਾਰ, ਕੀ ਦਿਲ ਕਰਦਾ ਹੈ ਕਿ ਕੌਣ ਕੋਈ ਤੁਹਾਡੇ ਵਾਸਤੇ, ਤੁਹਾਡੇ ਸਮਾਜ ਲਈ, ਤੁਹਾਡੇ ਪਰਿਵਾਰਾਂ ਲਈ, ਲੁਧਿਆਣੇ ਲਈ ਵਧੀਆ ਆਵਾਜ਼ ਬਣ ਸਕਦਾ, ਪਾਰਲੀਮੈਂਟ ਕੁਝ ਕਰ ਸਕਦਾ?
ਐਕਚੁਅਲੀ ਵੋਟ ਪਾਉਣਾ ਤਾਂ ਸਾਡਾ ਫਰਜ਼ ਹੈਗਾ ਆ, ਉਹ ਸਾਨੂੰ ਸਾਰਿਆਂ ਨੂੰ ਪਾਣੀ ਚਾਹੀਦੀ ਆ ਔਰ ਆਪਣੇ ਦਿਮਾਗ ਤੋਂ ਸੋਚ ਕੇ ਹੀ ਪਾਣੀ ਚਾਹੀਦੀ ਕਿ ਅਸੀਂ ਕਿਹਨੂੰ ਪਾਣੀ ਹੈਗੀ ਆ, ਕਿ ਸਾਡੇ ਲਈ ਕੋਈ ਕੀ ਕਰ ਸਕਦਾ ਹੈਗਾ ਵਾ। ਹੁਣ ਅਸੀਂ ਪਹਿਲਾਂ ਦੇਖਾਂਗੇ ਸਾਡੇ ਲਈ ਕੋਈ ਕੀ ਕਰਦਾ। ਹਜੇ ਥੋੜੇ ਦਿਨ ਪਏ ਆ, ਇਹਦੇ ਵਿੱਚ ਅਸੀਂ ਦੇਖਦੇ ਹਾਂ ਕਿ ਸਾਡੀ ਕੀ ਹੈਲਪ ਕਰਦੇ ਨੇ, ਫਿਰ ਅਸੀਂ ਆਪਣੇ ਦਿਲ ਤੋਂ ਦੇਖਾਂਗੇ ਫਿਰ ਅਸੀਂ ਕਿਹਨੂੰ ਪਾਉਣੀ।
ਹੁਣ ਉਹ ਜ਼ਮਾਨਾ ਤਾਂ ਨਹੀਂ ਵੀ ਘਰ ਦੇ ਕਿਸੇ ਮੇਲ ਮੈਂਬਰ ਨੇ ਕਹਿਤਾ ਵੀ ਤੂੰ ਏਦਾਂ ਹੀ ਕਰਨਾ ਤਾਂ ਉਹੀ ਕਰਨੇ।
ਨਹੀਂ ਨਹੀਂ, ਆਪਣੀ ਮਰਜ਼ੀ, ਵੋਟ ਆਪਣੀ ਹੀ ਮਰਜ਼ੀ ਨਾਲ ਪਾਣੀ, ਚਾਹੇ ਕੋਈ ਕਵੇ ਚਾਹੇ ਘਰ ਦੇ ਕਵੇ, ਸਾਡਾ ਦਿਲ ਜਿਹਨੂੰ ਪਾਣਾ ਅਸੀਂ ਉਹਨੂੰ ਹੀ ਪਾਵਾਂਗੇ।
ਹਾਂ, ਉਹ ਜ਼ਮਾਨੇ ਖਤਮ ਹੋ ਗਏ ਹੁਣ। ਮਤਲਬ ਇੰਡੀਵਿਜੂਅਲ ਤੁਹਾਡਾ ਜੋ ਇੰਟਰਸਟ ਬਣਦਾ ਹੈ। ਬਿਲਕੁਲ ਠੀਕ, ਵਾਹ ਜੀ ਵਾਹ।
ਜੀ ਹਾਂ ਜੀ।
ਕਿਵੇਂ ਲੱਗਦਾ ਜੀ, ਦਿਲ ਦਿਮਾਗ ਕੀ ਕਹਿੰਦਾ ਹੈ, ਕਿਹੜੀਆਂ ਪਾਰਟੀਆਂ, ਕਿਹੜੇ ਉਮੀਦਵਾਰ ਕੁਝ ਵਧੀਆ ਕਰ ਸਕਦੇ, ਲੁਧਿਆਣੇ ਵਾਈ ਬਣ ਸਕਦੇ ਆ, ਕੀ ਸਮਝ ਆਉਂਦਾ?
ਉਮੀਦਵਾਰ ਕੋਈ ਵੀ ਹੋਵੇ, ਕਿੱਦਾਂ ਦਾ ਵੀ ਹੋਵੇ, ਲੇਕਿਨ ਲੇਡੀਜ਼ ਦੇ ਲਈ ਕੋਈ ਵੀ ਕੁਝ ਨਹੀਂ ਕਰਦਾ।
ਠੀਕ ਹੈ, ਕਿਵੇਂ ਤੁਹਾਡੀ ਐਕਸਪੈਕਟੇਸ਼ਨ ਨੇ?
ਲੇਡੀਜ਼ ਨੂੰ ਲੈ ਕੇ
ਤੁਸੀਂ ਲੇਡੀਜ਼ ਦੀ ਗੱਲ ਕਰ ਰਹੇ ਹੋ, ਤੁਹਾਡੀ ਐਕਸਪੈਕਟੇਸ਼ਨਸ ਕਿਵੇਂ ਨੇ?
ਲਾਈਕ ਜਿਵੇਂ ਪ੍ਰੋਟੈਕਸ਼ਨ ਨੂੰ ਲੈ ਕੇ ਲੇਡੀਜ਼ ਕਿੱਥੇ ਵੀ ਪ੍ਰੋਟੈਕਟ ਨਹੀਂ ਹੈ, ਕੋਈ ਸੇਫਟੀ ਰੂਲਸ ਨਹੀਂ ਹੈ, ਕੋਈ ਗਵਰਨਮੈਂਟ ਵੱਲੋਂ ਕੋਈ ਵੀ ਐਸਾ ਕਾਨੂੰਨ ਨਹੀਂ ਹੈ ਕਿ ਜਿਹੜਾ ਲੇਡੀਜ਼ ਲਈ ਪ੍ਰੋਪਰਲੀ ਬਣੇ।
ਸੇਫਟੀ ਸਿਕਿਉਰਿਟੀ ਬਹੁਤ ਵਧੀਆ। ਅੱਜ ਵੀ ਜੇ ਰਾਤ ਨੂੰ ਤੁਹਾਨੂੰ ਕਿਤੇ ਇਕੱਲੇ ਤੁਰ ਕੇ ਜਾਂ ਐਕਟਿਵਾ ਤੇ 11 ਵਜੇ ਨਿਕਲਣਾ ਪੈ ਜਾਏ ਤਾਂ ਡਰ ਲੱਗਦਾ?
ਹਾਂ, ਆਫਟਰ 8, ਆਫਟਰ 8 ਲੇਡੀਜ਼ ਨਿਕਲ ਹੀ ਨਹੀਂ ਸਕਦੀਆਂ। ਆਫਟਰ 8 ਲੇਡੀਜ਼ ਨਿਕਲ ਹੀ ਨਹੀਂ ਸਕਦੀਆਂ।
ਇਹ ਕਿਉਂ? ਸਰਕਾਰਾਂ ਕੋਈ ਪੁਲਿਸ ਦੀ ਪੈਟਰੋਲਿੰਗ ਕਿਉਂ ਨਹੀਂ ਵਧਾਉਂਦੀ?
ਮੈਂ ਖੁਦ ਪਰਸਨਲ, ਮੇਰੀ ਖੁਦ ਦੀ ਚੇਨ ਸਨੈਚ ਹੋਈ ਹੈ।
ਤੁਹਾਡੀ ਆਪ ਦੀ?
ਮੇਰੀ ਖੁਦ ਦੀ ਚੇਨ ਸਨੈਚ ਹੋਈ ਹੈ। The thief was mark in my leg.
ਅੱਛਾ, ਲੱਤ ਸੱਟ, ਅੱਛਾ।
ਹਾਂ, ਬਟ ਗਵਰਨਮੈਂਟ ਹੋ ਗਏ 1 ਇਅਰ ਗੈਪ।
ਇਹ ਇੱਕ ਅੱਧ ਦੀ ਗੱਲ ਹੈ ਜੀ, ਸਾਲ ਹੋ ਗਿਆ, ਪਰ ਮੌਜੂਦਾ ਸਰਕਾਰ ਤਾਂ ਕਹਿੰਦੀ ਸੀ ਬਦਲਾਅ ਲੈ ਕੇ ਆਵਾਂਗੇ, ਸੇਫਟੀਆਂ ਸਿਕਿਉਰਟੀਆਂ,
ਹਾਂ, ਬਟ ਮੌਜੂਦਾ ਸਰਕਾਰ ਨੇ ਕੋਈ ਬਦਲਾਵ, ਉਹ ਤਾਂ ਕਹਿੰਦੀ ਸੀ ਲੇਡੀਜ਼ ਨੂੰ 2-2 ਹਜ਼ਾਰ ਵੀ ਮਿਲੇਗਾ।
ਹਜ਼ਾਰ ਹਜ਼ਾਰ ਰੁਪਈਆ ਵੀ ਮਿਲਦਾ
ਉਸ ਅਕੋਰਡਿੰਗ 25,000 ਰੁਪੀਸ ਪਰ ਡੇ ਅੱਜ ਸਾਡਾ ਬਣਦਾ ਦੇ ਦੇਵੇ, ਦੇ ਦੇਵੇ ਆਪ ਸਰਕਾਰ ਤੇ ਅਸੀਂ ਵੋਟ ਪਾਉਣ ਨੂੰ ਤਿਆਰ ਆ।
ਹੁਣ ਤੱਕ ਤਾਂ ਬਣਦਾ। ਠੀਕ ਹੈ, ਚਲੋ। ਤੇ ਬਹੁਤ ਵੱਡੀ ਗੱਲ ਹੈ ਜੀ, ਸੇਫਟੀ ਸਿਕਿਉਰਿਟੀ ਦੇ ਪੁਆਇੰਟ ਤੋਂ ਕਹਿ ਰਹੇ ਨੇ ਲੇਡੀਜ਼ ਕਿ ਸਾਨੂੰ ਇਕੱਲੇ ਬਾਹਰ ਨਿਕਲਦੇ ਡਰ ਲੱਗਦਾ ਰਾਤ ਨੂੰ ਹਨੇਰਾ ਪੈਣ ਤੇ। ਕੀ ਇਹ ਗੱਲਾਂ ਸੱਚੀਆਂ ਨੇ?
ਸਰ, ਮੈਨੂੰ ਤਾਂ ਨਹੀਂ ਲੱਗਦਾ ਹੈਗਾ, ਮੈਨੂੰ ਤਾਂ ਨਹੀਂ ਡਰ ਲੱਗਦਾ।
बिल्कुल सही है,
ਮੈਂ ਤਾਂ ਰਾਤ ਨੂੰ 2:30 ਵਜੇ ਵੀ ਇਕੱਲੀ ਆ ਜਾਂਦੀ ਹਾਂ।
मैं पर्सनली ਦੱਸ ਰਹੀ ਹਾਂ,
ਠੀਕ ਹੈ,
ਮੈਂ ਡਰਦੀ ਨਹੀਂ ਹੈਗੀ, ਪਰ ਮੈਨੂੰ ਪੋਲਿਟਿਕਸ ਤੋਂ ਕੋਈ ਮਤਲਬ ਨਹੀਂ ਹੈ।
ਪਰਸਨਲੀ ਨਹੀਂ ਦੱਸਣਾ।
ਠੀਕ ਹੈ, ਨਹੀਂ ਕੋਈ ਆਪਣਾ ਆਪਣਾ ਜ਼ਰੂਰ।
ਮੈਂ ਪੋਲਿਟਿਕਸ ਬਾਰੇ, ਹਾਂ, ਮੈਨੂੰ ਪੋਲਿਟਿਕਸ ਬਾਰੇ ਕੁਝ ਪਤਾ ਹੀ ਨਹੀਂ ਹੈ, ਨਾ ਮੈਨੂੰ ਪਤਾ ਕਰਨ ਦੀ ਲੋੜ ਹੈ।
ਠੀਕ ਹੈ,
ਬਸ ਸਵੇਰੇ ਉੱਠਣਾ, ਸਾਰੇ ਰਾਮ, ਸਿੰਪਲ ਜੀ ਗੱਲ।
ਠੀਕ ਹੈ, ਕੋਈ ਗੱਲ ਨਹੀਂ ਜੀ। ਕਿਵੇਂ ਲੱਗਦਾ ਜੀ, ਕੀ ਲੱਗਦਾ ਕਿਹੜੀਆਂ ਪਾਰਟੀਆਂ, ਕਿਹੜੇ ਉਮੀਦਵਾਰ ਸਮਝ ਆਉਂਦੇ ਨੇ, ਤੁਹਾਡੇ ਲਈ ਕੁਝ ਵਧੀਆ ਕਰ ਸਕਦੇ ਆ, ਕੀਤਾ ਵੀ ਜਾਂ ਨਹੀਂ ਕੀਤਾ, ਕੀ ਸਮਝ ਆਉਂਦਾ ਉਹ?
करना चाहिए। स्नैचिंग बहुत हो रही है, मोबाइल स्नैचिंग, चोरियां बहुत हो रही है, पर सब बीच में ही है, पुलिस हो या जो भी हो, we are not safe in Ludhiana, that's all.
ਸੋ ਹਲੇ ਵੀ ਲੱਗਦਾ। ਹਾਂਜੀ, ਤੁਹਾਨੂੰ ਕੀ ਲੱਗਦਾ?
ਨਹੀਂ ਆ ਕਰਨਗੇ ਬੱਚੇ।
ਹਾਂ, ਬੋਲੋ ਬੋਲੋ, ਕਿਵੇਂ ਲੱਗਦਾ ਜੀ ਜੋ ਇਹ ਕਹਿ ਰਹੇ ਆ ਵੀ ਕੁੜੀਆਂ ਸੇਫ ਨਹੀਂ ਲੁਧਿਆਣਾ ਸ਼ਹਿਰ ਵਿੱਚ?
ਬਿਲਕੁਲ ਭਈਆ, ਬਿਲਕੁਲ ਸਹੀ ਕਹਿ ਰਹੇ ਹੈ ਕਿ ਬਿਲਕੁਲ ਵੀ ਨਹੀਂ ਸੇਫ ਹੈਗੀਆਂ। ਅਸੀਂ ਕੁੜੀਆਂ ਨੂੰ ਇੰਨੀ ਪਰਮਿਸ਼ਨ ਦੇ ਹੀ ਨਹੀਂ ਸਕਦੇ ਜੇ ਰਾਤੀ ਉਹਨਾਂ ਨੇ ਕਿਤੇ ਜਾਣਾ ਹੋਵੇ ਜਾਂ ਉੱਧਰੋਂ ਆਉਣਾ ਹੋਵੇ, ਬਿਲਕੁਲ ਵੀ ਨਹੀਂ।
डर लगता है,
ਨਹੀਂ, ਕੁੜੀਆਂ ਨੂੰ ਕਿਸੇ ਕੋਲੋਂ ਪਰਮਿਸ਼ਨ ਲੈਣ ਦੀ ਲੋੜ ਕਿਉਂ ਹੈ? ਤੁਹਾਨੂੰ ਤਾਂ ਲੋੜ ਹੈ ਨਹੀਂ ਪਰਮਿਸ਼ਨ ਲੈਣ ਦੀ, ਤੁਸੀਂ ਇੰਡੀਪੈਂਡੈਂਟ ਹੋ, ਆਜ਼ਾਦ ਹੋ, ਆਪਣੀ ਸੋਚ।
पर we are not safe. Ludhiana is not safe,
ਹਾਂ, ਇਹ ਪੁਆਇੰਟ ਹੈ।
ਹਾਂ, safe ਬਹੁਤ ਕ੍ਰਾਈਮ ਹੈ ਸਰ।
Ludhiana is not safe. हमें खुद ही डर लगता है बाहर जाते।
ਸੋ ਜੇ ਘਰ ਦੇ ਕੋਈ ਬੰਦੇ ਜਾਂ ਮਰਦ ਕੁਝ ਕਹਿੰਦੇ ਵੀ ਇਹ ਤੁਹਾਡੀ ਸਿਹਤ ਨੂੰ ਲੈ ਕੇ ਕਹਿੰਦੇ ਨੇ ਫਿਰ।
नहीं, हमें घर के कुछ नहीं कहते, पर हमें बाहर जाते ही डर लगता है।
ਬਿਲਕੁਲ ਸਰ, ਇਹੀ ਹੈ।
बाहर जाते ही स्नैचिंग है, गुंडागर्दी बहुत ज्यादा है।
ਇੰਨਾ ਕ੍ਰਾਈਮ ਹੋ ਰਿਹਾ ਹੈ, ਇਤਨਾ ਕ੍ਰਾਈਮ ਹੋ ਰਿਹਾ ਹੈ, ਕੀ ਬੰਦਾ ਕਹੇਗਾ, ਦੱਸੋ ਤੁਸੀਂ ਵੀਰ ਜੀ।
ਤੁਸੀਂ ਤੁਹਾਡੀ ਕੁਛ ਮਾੜਾ ਜਿਹਾ।
ਨਹੀਂ ਆ ਕਰਨਗੇ।
ਹਾਂ, ਬੋਲੋ ਬੋਲੋ।
ਭਈਆ, ਜੋ ਅੱਜ ਕੱਲ੍ਹ ਇਲੈਕਸ਼ਨ ਦਾ ਹੈ, ਇਹ ਕੋਈ GST ਘੱਟ ਨਹੀਂ ਹੋ ਰਹੀ, ਕੁਛ ਨਹੀਂ ਕਰ ਰਹੇ।
ਤੋ ਕਿਤੇ ਨਾ ਕਿਤੇ ਇਹ ਚੀਜ਼ਾਂ ਦਿਮਾਗ 'ਚ ਹੈਗੀਆਂ ਨੇ। ਚਲੋ ਹੋਰ ਗੱਲ ਕਰਦੇ ਹਾਂ, ਕੀ ਲੱਗਦਾ ਜੀ ਕਿਹੜੀਆਂ ਪਾਰਟੀਆਂ, ਕਿਹੜੇ ਉਮੀਦਵਾਰ ਕੁਝ ਸਮਝ ਆਉਂਦੇ ਨੇ, ਕੁਝ ਗੱਲਬਾਤ ਕਰਦੇ, ਕਿਹੜੀ ਲੱਗਦਾ? ਬੋਲੋ ਬੋਲੋ, ਜਿਹੜਾ ਮਰਜ਼ੀ ਬੋਲੇ।
लुधियाना बहुत पीछे है हमारा, यहाँ पे जितना कहते हैं उतना करते नहीं है बिल्कुल। सड़कें वगैरह जल्दी नहीं बनती कुछ भी।
भी अच्छा काम नहीं होता जल्दी, जो भी काम शुरू करते हैं बहुत ज़्यादा टाइम लगाते हैं।
ਸੱਚ ਸੱਚ।
ਭਾਜੀ, 100 ਗੱਲਾਂ ਦੀ ਇੱਕ ਗੱਲ, ਪੋਸ਼ ਏਰੀਆ ਜਿੰਨਾ ਹੁੰਦਾ ਉਹਨੂੰ ਹੋਰ ਵਧੀਆ ਕਰਦੇ ਆ। ਜਿਹੜੀ ਕਲੋਨੀਆਂ 'ਚ ਜਾਓ ਤੁਸੀਂ, ਸੀਵਰੇਜ ਭਰੇ ਪਏ ਹੈ, ਪਾਣੀਆਂ ਦੀ ਕਮੀ ਹੈ, ਉੱਥੇ ਕੋਈ ਕੁਝ ਨਹੀਂ ਕਰਦਾ। ਵਿਚਾਰਾ ਗਰੀਬ ਬੰਦਾ ਇਸ ਟਾਈਮ ਤੇ ਇੰਨਾ ਔਖਾ ਹੈ, ਉਹਨਾਂ ਦੀ ਕੋਈ ਨਹੀਂ ਸੁਣਦਾ।
ਤੇ ਜੀ ਤੁਸੀਂ ਆਪਣੇ ਇਲਾਕਾ ਕੌਂਸਲਰ, ਇਲਾਕਾ ਵਿਧਾਇਕ, ਐਮਐਲਏ ਕਦੀ ਕੁਛ ਨਹੀਂ ਕਹਿੰਦੇ?
ਤੇ ਜਿੰਨਾ ਪੋਸ਼ ਭਾਜੀ, ਕੌਂਸਲਰ ਕੋਲ ਜਾਓ, ਠੀਕ ਹੈ, ਉਸ ਟਾਈਮ ਜਿਸ ਟਾਈਮ ਵੋਟ ਹੁੰਦੀ ਹੈ ਉਸ ਟਾਈਮ ਹੱਥ ਜੋੜ ਜੋੜ ਕੇ ਆਉਂਦੇ ਜੀ, ਗਲੀਆਂ ਬਣਵਾਵਾਂਗੇ, ਸੀਵਰੇਜ ਸਾਫ਼ ਕਰਵਾਵਾਂਗੇ। ਉਸ ਟਾਈਮ ਦੀ ਗੱਲ ਹੁੰਦੀ ਹੈ, ਉਸ ਤੋਂ ਬਾਅਦ 10-10 ਸਾਲ ਨਿਕਲ ਜਾਂਦੇ, ਕੋਈ ਗਲੀਆਂ ਬਣਦੀ ਨਹੀਂ, ਗਲੀਆਂ ਸੀਵਰੇਜ ਭਰੇ ਪਏ ਹੈ, ਬੁਰਾ ਹਾਲ ਹੈ।
ਸਿਰਫ ਵੋਟਾਂ ਦੇ ਵਿੱਚ ਸਾਰੇ ਆ ਜਾਂਦੇ ਆ, ਵਿਦਆਊਟ ਵੋਟਾਂ ਕੋਈ ਨਹੀਂ ਆਂਦਾ।
ਕੋਈ ਵੀ ਨਹੀਂ ਆਉਂਦਾ, ਕੋਈ ਪੁੱਛਣ ਵੀ ਨਹੀਂ ਆਉਂਦਾ
ਵੋਟਾਂ 'ਚ ਸਾਰੇ ਆ
ਪਰ ਵੋਟਾਂ
ਕਿਵੇਂ ਰਹਿ ਰਹੇ ਹੋ।
ਜਾਂਦੇ ਆ, ਸਭ ਕੁਝ ਹੁੰਦਾ ਹੈ।
ਵੇਲੇ ਜਾ ਕੇ ਹੱਥ ਵੀ ਜੋੜਦੇ ਹੋਣੇ ਆ, ਸੱਚੀ ਗੱਲ ਨਮਸਤੇ ਵੀ ਕਰਦੇ।
ਸਭ ਤੋਂ ਪਹਿਲਾਂ ਨਸ਼ਾ ਵਧਿਆ, ਮਾਵਾਂ ਦੇ ਕੀ ਕਈ ਮਾਵਾਂ ਦੇ ਪੁੱਤ ਮਰੇ, ਉਹ ਗਵਰਨਮੈਂਟ ਨੇ ਤਾਂ ਨਹੀਂ ਦੇਣੇ ਮਾਵਾਂ ਨੂੰ। ਸਾਡਾ ਦੇਸ਼ ਹੀ ਕਰਪਟ ਹੈ। ਫਸਟ ਆਫ ਆਲ ਸਾਡਾ ਦੇਸ਼ ਕਰਪਟ ਹੈ।
ਠੀਕ। ਹੋਰ ਜੀ ਕੀ ਮਨ ਚ ਗੁਬਾਰ ਹੋਵੇ, ਕੁਝ ਕਹਿਣਾ ਚਾਹੁੰਦੇ ਹੋ?
बस जी यही है कि मेरे को अपने इलाके को लेकर कुछ नहीं है, मैं बाकी कॉलोनी की बात कर रही हूँ, छोटे छोटे मोहल्ले हैं, कॉलोनी है, शहर च बहुत बुरा हाल है।
ਪੂਰਾ ਓਵਰਆਲ ਦੀ ਗੱਲ ਕਰ ਰਹੇ ਹੋ, ਓਵਰਆਲ।
हाँ जी, हाँ जी, ओवरऑल कि लोग कितने परेशान हैं। कोई बेचारे गरीब बंदे हैं, वो कितने जाते हैं बार बार काउंसलर के पास, जी हमारे सीवरेज साफ करो कह के भेज देते हैं जी। बहुत घर देखे हैं, एक एक महीना वो बेचारे इतने परेशान, उनको पानी नहीं मिलता, बाल्टियाँ ले लेके अगले बाहर लाइनों में लगे होते हैं। इसके लिए कुछ करे सरकार।
ਮਤਲਬ ਬੇਸਿਕ ਅਮੈਨਿਟੀਜ਼ ਤੋਂ ਹੀ ਸ਼ਹਿਰ ਵਾਂਝਾ ਹੈ, ਜਿਹੜੀ ਬੇਸਿਕ ਮੁੱਢਲੀ ਸਹੂਲਤਾਂ ਜਿਹੜੀਆਂ ਉਹ ਤੋਂ ਹੀ ਸ਼ਹਿਰ ਵਾਂਝਾ ਹੈ।
बिल्कुल सर, बिल्कुल, बहुत बिल्कुल सर, बिल्कुल।
ਜਿਹੜੇ ਪਿਛੜੇ ਇਲਾਕੇ ਸੀ ਨਾ ਸਾਡੇ ਤੋਂ, ਉਹ ਅੱਜ ਅੱਗੇ ਜਾ ਚੁੱਕੇ। ਯੂਪੀ ਸਾਡੇ ਤੋਂ ਅੱਗੇ ਚਲਾ ਗਿਆ, ਸਾਡਾ ਲੁਧਿਆਣਾ ਪਿੱਛੇ ਹੋ ਗਿਆ, ਯੂਪੀ ਅੱਗੇ ਚਲਾ ਗਿਆ। ਕਿਉਂ ਚਲਾ ਗਿਆ? ਕਿਉਂਕਿ ਉੱਥੇ ਗਵਰਨਮੈਂਟ ਅੱਛੀ ਹੈ,
ਇੱਥੇ ਗਵਰਨੈਂਸ ਠੀਕ ਨਹੀਂ ਹੈ। ਬਿਲਕੁਲ ਠੀਕ ਹੈ ਤੁਹਾਡੀ ਗੱਲ, ਸਹਿਮਤ ਮੈਂ, ਸਮਝ ਗਿਆ।
ਇੱਥੇ ਗਵਰਨਮੈਂਟ ਅੱਛੀ ਨਹੀਂ ਹੈ।
ਸੋ ਕਿਤੇ ਨਾ ਕਿਤੇ ਕੁਝ ਕਹਿਣਾ ਚਾਹੁੰਦੇ ਹੋ ਹੋਰ ਜੀ, ਐਡ ਕਰਨਾ ਚਾਹੁੰਦੇ?
ਇਹ ਸਿਰਫ ਅਸੀਂ ਇਹ ਕਹਿੰਦੇ ਕਿ GST ਹਟਾਓ ਔਰ ਇੱਕ ਜਿਹੜੇ ਸੀਨੀਅਰ ਸਿਟੀਜ਼ਨ ਹੈ ਉਹਨਾਂ ਦੀ ਕੋਈ ਸੇਫਟੀ ਲਈ, ਹੈਲਥ ਲਈ, ਸਭ ਕੁਝ ਮੈਡੀਕਲ ਲਈ ਕੁਛ ਨਾ ਕੁਛ ਕਰੋ ਜ਼ਰੂਰ।
ਗਰੀਬ ਬੰਦੇ ਵਾਸਤੇ ਵੀ, ਗਰੀਬ ਬੰਦੇ ਵਾਸਤੇ ਗਰੀਬ ਬੰਦੇ ਵਾਸਤੇ ਵੀ ਹੋਣਾ ਚਾਹੀਦਾ ਜੀ ਬਹੁਤ ਕੁਛ।
ਹਾਂ, ਗਰੀਬ ਬੰਦੇ ਨੂੰ ਤਾਂ ਕੋਈ ਪੁੱਛ ਹੀ ਨਹੀਂ ਰਿਹਾ ਯਾਰ।
ਹਾਂ, ਗਰੀਬ ਬੰਦਾ ਤਾਂ ਮਰ ਹੀ ਜਾਂਦਾ ਹੈ। ਇੱਕ ਅਸੀਂ ਕਿੰਨੀ ਕੁ ਹੈਲਪ ਕਰ ਲਾਂਗੇ ਆਸ ਗੁਆਂਢ ਵਾਲੇ, ਠੀਕ ਹੈ ਨਾ?
ਮੈਂ ਸਮਝ ਗਿਆ। ਸੋ ਕਿਤੇ ਨਾ ਕਿਤੇ ਗਵਰਨੈਂਸ ਨੂੰ ਲੈ ਕੇ, ਸਾਫ਼ ਸੁਥਰੇ ਅੰਨ ਪਾਣੀ ਨੂੰ ਲੈ ਕੇ, ਸੇਫਟੀ ਸਿਕਿਉਰਿਟੀ ਨੂੰ ਲੈ ਕੇ ਕਈ ਤਰ੍ਹਾਂ ਦੇ ਪੁਆਇੰਟ ਨੇ। ਕੁਝ ਹੋਰ ਗੱਲਬਾਤ ਕਰਦੇ ਹਾਂ। ਕਿਵੇਂ ਲੱਗਦਾ ਜੀ, ਕਿਹੜੀਆਂ ਸਰਕਾਰਾਂ ਕਿਹੜੇ ਮੌਕੇ ਤੇ ਕਿਹੜੀਆਂ ਚੀਜ਼ਾਂ ਸਮਝ ਆ ਰਹੀਆਂ ਨੇ? ਕੁਝ ਹੋਰ ਗੱਲ ਕੋਸ਼ਿਸ਼ ਕਰਦੇ ਹਾਂ ਵੀ ਕਿਵੇਂ ਤੇ ਕੀ ਕੁਝ ਚੱਲ ਰਿਹਾ। ਤਾਂ ਕਾਫੀ ਔਰਤਾਂ ਨੇ, ਕਾਫੀ ਲੇਡੀ ਦੇ ਆਪਣੇ ਵਿਊ ਦਿੱਤੇ ਆ ਤੇ ਕੁਝ ਹੋਰ ਵਿਊਜ਼ ਲੈਣ ਦੀ ਕੋਸ਼ਿਸ਼ ਕਰਦੇ ਆ। ਕੋਈ ਹੋਰ ਐਨੀਬਾਡੀ ਜੀ ਕੁਝ ਬੋਲਣਾ ਚਾਹੁੰਦਾ ਹੋਵੇ, ਕੁਝ ਕਿਸੇ ਦੇ ਵਿਊਜ਼ ਹੋਣ ਜੀ, ਕੋਈ ਹੋਰ ਜੀ ਕੁਝ ਕਹਿਣਾ ਚਾਹੁੰਦਾ, ਕੋਈ ਇੱਕ ਦੋ ਪੁਆਇੰਟ ਹੋਣ, ਕੋਈ ਦਿਮਾਗ ਦੇ ਵਿੱਚ ਕੋਈ ਗੱਲ ਹੋਵੇ, ਕੋਈ ਸ਼ੇਅਰ ਕਰਨੀ ਹੋਵੇ, ਕਿਸ ਤਰ੍ਹਾਂ ਦਾ ਕੋਈ ਪੁਆਇੰਟ ਹੈ ਜੀ ਕੁਝ ਸਰਕਾਰ ਨੂੰ ਲੈ ਕੇ? ਨਹੀਂ, ਕੁਝ ਨਹੀਂ ਹਜੇ। ਹਾਂਜੀ ਹਾਂਜੀ, ਬੋਲੋ ਜੀ।
ਪਤਾ ਹੀ ਨਹੀਂ ਸਾਨੂੰ ਕੁਝ ਪੋਲਿਟਿਕਸ ਬਾਰੇ, ਇਸ ਕਰਕੇ ਅਸੀਂ ਕੁਝ ਨਹੀਂ ਕਹਿ।
ਨਹੀਂ, ਪੋਲਿਟਿਕਸ ਬਾਰੇ ਜਾਣਨਾ ਕੋਈ ਬਹੁਤ ਵੱਡੀ ਗੱਲ ਨਹੀਂ ਹੈ ਜੀ। ਲੋਕ ਸਭਾ ਚੋਣਾਂ ਨੇ, ਪਾਰਲੀਮੈਂਟ ਦੀਆਂ ਚੋਣਾਂ ਨੇ, ਸੈਂਟਰ ਗਵਰਨਮੈਂਟ ਦੀ ਚੋਣਾਂ ਹੁੰਦੀਆਂ ਨੇ, ਜਿੱਥੋਂ PM elect ਹੁੰਦੇ ਨੇ ਆਪਣੇ। ਵੱਡੀਆਂ ਪਾਰਟੀਆਂ ਹੁੰਦੀਆਂ ਨੇ, ਵੱਡੇ ਨਾਮ ਨੇ, ਕਾਂਗਰਸ, ਭਾਰਤੀ ਜਨਤਾ ਪਾਰਟੀ, ਆਮ ਆਦਮੀ ਪਾਰਟੀ, ਠੀਕ ਹੈ, ਜੇ ਰੀਜਨਲ ਗੱਲ ਕਰੀਏ, ਸ਼੍ਰੋਮਣੀ ਅਕਾਲੀ ਦਲ ਪਾਰਟੀ, ਇਹ ਵੱਡੀਆਂ ਪਾਰਟੀਆਂ ਇਸ ਪੰਜਾਬ 'ਚ ਹੈਗੀਆਂ ਨੇ, ਬਾਕੀ ਹੋਰ ਛੋਟੀਆਂ ਪਾਰਟੀਆਂ ਨਾਲ ਆਜ਼ਾਦ ਉਮੀਦਵਾਰ ਹੁੰਦੇ ਨੇ। ਕੀ ਲੱਗਦਾ ਹੈ ਵੀ ਜਿਹੜੀਆਂ ਵੱਡੀਆਂ ਪਾਰਟੀਆਂ ਨੇ ਜਾਂ ਉਮੀਦਵਾਰ ਨੇ, ਇਹਨਾਂ ਦੇ ਵਿੱਚੋਂ ਜਿਹੜੇ ਜ਼ਿਆਦਾਤਰ ਵੋਟ ਲੈ ਕੇ ਜਾਂਦੇ ਨੇ, ਕਿਹੜਾ ਕੋਈ ਉਮੀਦਵਾਰ ਸਮਝ ਆਉਂਦਾ ਹੈ, ਕਿਹੜੀ ਪਾਰਟੀ ਸਮਝ ਆਉਂਦੀ ਹੈ ਜੋ ਤੁਹਾਡੇ ਲੁਧਿਆਣੇ ਲਈ ਕੁਝ ਵਧੀਆ ਕਰ ਸਕਦੀ ਹੋਵੇ, ਕਿਵੇਂ?
ਸਰ, ਜਦੋਂ ਆਉਂਦੇ, ਜਦੋਂ ਵੋਟਾਂ ਹੁੰਦੀਆਂ, ਉਦੋਂ ਹੀ ਪਤਾ ਚੱਲਦਾ ਵੀ ਇਹ ਹੈਗਾ, ਇਹ ਹੈਗਾ, ਇਹ ਹੈਗਾ। ਉਂਝ ਸਾਨੂੰ ਪਤਾ ਹੀ ਨਹੀਂ ਹੁੰਦਾ ਕੋਈ ਕੌਣ ਹੈਗਾ, ਕੌਣ ਨਹੀਂ ਹੈਗਾ ਗਾ। ਗੱਲ ਇਹ ਹੈ ਕੋਈ ਹਾਂ, ਉਂਝ ਸਾਨੂੰ ਕੁਝ ਨਹੀਂ ਪਤਾ ਹੁੰਦਾ।
ਬਹੁਤ ਵੱਡਾ point ਹੈ। ਕੋਈ ਮੇਲ ਮਿਲਾਪ ਨਹੀਂ ਹੁੰਦਾ।
ਉਂਝ ਕੋਈ ਵੋਟਾਂ ਵੇਲੇ ਸਾਨੂੰ ਪਤਾ ਲੱਗ ਜਾਂਦਾ ਕਿ ਪੱਪੀ ਜੀ ਆਏ ਹੈਗੇ, ਬੜਾਵਾ ਜੀ ਆਇਆ, ਉਹ ਆਇਆ, ਉਹ ਆਇਆ, ਸਾਨੂੰ ਉਦੋਂ ਪਤਾ ਚੱਲਦਾ ਬਸ ਕਿ ਇਹ ਬੰਦੇ ਹੈਗੇ ਆ।
ਬਸ ਵੋਟਾਂ ਵੇਲੇ ਆ ਕੇ ਫਿਰ ਸੋ ਕਿਵੇਂ ਲੱਗਦਾ ਜੀ, ਅਲੱਗ-ਅਲੱਗ ਪੋਲੀਟੀਕਲ ਪਾਰਟੀਆਂ, ਅੱਡ-ਅੱਡ ਉਮੀਦਵਾਰ, ਆਪਣੇ ਵਾਸਤੇ ਤੁਹਾਨੂੰ ਕੀ ਲੱਗਦਾ ਕਿ ਤੁਹਾਡੇ ਲਈ, ਤੁਹਾਡੇ ਪਰਿਵਾਰ ਲਈ, ਸਮਾਜ ਲਈ ਕਿਹੜੀ ਪਾਰਟੀ ਜਾਂ ਕਿਹੜਾ ਉਮੀਦਵਾਰ ਲੁਧਿਆਣੇ ਦੀ ਆਵਾਜ਼ ਵਧੀਆ ਬਣ ਸਕਦਾ, ਕੁਝ ਕਰ ਸਕਦਾ?
ਹਜੇ ਤੱਕ ਤਾਂ ਲੱਗਦਾ ਨਹੀਂ ਕਿਸੇ ਨੇ ਕੁਝ ਕੀਤਾ ਹੈ ਨਾ। ਤੁਸੀਂ ਦੇਖੋ, ਲੁਧਿਆਣੇ ਦੇ ਵਿੱਚ ਦੇਖੋ, ਥਾਂ ਥਾਂ ਗੰਦ ਦਾ ਢੇਰ ਲੱਗਾ ਹੋਇਆ ਹੈ, ਹੈ ਨਾ, ਸਫਾਈ ਬਿਲਕੁਲ ਨਹੀਂ ਹੈਗੀ। ਸੀਐਮਸੀ ਤੋਂ ਆਪਾਂ ਜਾਂਦੇ ਆ ਨਾ, ਡੈਂਟਲ ਕਾਲਜ ਜਿਹੜਾ ਆਂਦਾ ਏ, ਉੱਥੇ ਕਿੰਨਾ ਗੰਦ ਦਾ ਢੇਰ ਲੱਗਾ ਹੋਇਆ ਏ, ਹੈ ਨਾ, ਸਫਾਈ ਨਹੀਂ ਹੈਗੀ। ਸਫਾਈ ਦੇ ਮਾਮਲੇ 'ਚ ਕੁਝ ਨਹੀਂ ਹੈਗਾ, ਹੈ ਨਾ।
ਸੋ ਵੱਡੇ ਪ੍ਰੋਜੈਕਟ ਤਾਂ ਬਹੁਤ ਦੂਰ ਦੀ ਗੱਲ ਹੈ, ਜੋ ਔਰਤਾਂ ਦਾ ਕਹਿਣਾ ਹੈ ਸਾਫ਼ ਪਾਣੀ, ਸਾਫ਼ ਸਫਾਈ, ਜੇ ਕਿਤੇ ਰਾਤ ਬੇਰਾਤ ਨਿਕਲਣਾ ਪੈ ਜੇ ਤਾਂ ਕੀ ਸਾਫ਼ ਸਫਾਈ ਦਾ ਮਾਹੌਲ ਹੈ, ਕੀ ਸਿਕਿਉਰਿਟੀ ਦਾ ਮਾਹੌਲ ਹੈ। ਧੀਆਂ ਭੈਣਾਂ ਔਰਤਾਂ ਜੇ ਹਨੇਰਾ ਪੈ ਜੇ, ਰਾਤ ਪੈ ਜੇ ਤਾਂ 9 ਵਜੇ ਤੋਂ ਬਾਅਦ ਕੱਲੀਆਂ ਬਾਹਰ ਨਿਕਲਣ ਤੋਂ ਗੁਰੇਜ਼ ਕਰਦੀਆਂ ਨੇ, ਬਾਹਰ ਨਿਕਲਣ ਤੋਂ ਡਰਦੀਆਂ ਨੇ ਕਿ ਸਾਡੇ ਇੱਥੇ ਸੇਫਟੀ ਸਿਕਿਉਰਿਟੀ ਨਹੀਂ ਹੈ। ਕਿਸੇ ਇੱਕ ਭੈਣ ਦਾ ਤਾਂ ਜੋ ਸਨੈਚਿੰਗ ਵੀ ਹੋਈ ਹੈ, ਚੈਨ ਖੋਹ ਕੇ ਲੈ ਗਏ, ਹਲੇ ਤੱਕ ਲੱਤ ਤੇ ਨਿਸ਼ਾਨ ਪਿਆ ਹੋਇਆ ਸੱਟ ਦਾ। ਤੇ ਕਿਤੇ ਨਾ ਕਿਤੇ ਸੇਫਟੀ ਸਿਕਿਉਰਿਟੀ ਨੂੰ ਲੈ ਕੇ, ਮੁੱਢਲੀ ਸਹੂਲਤਾਂ ਨੂੰ ਲੈ ਕੇ, ਖਾਣ ਪੀਣ ਨੂੰ ਲੈ ਕੇ, ਅੰਨ ਪਾਣੀ ਨੂੰ ਲੈ ਕੇ ਤੇ ਸਾਫ਼ ਸਫਾਈ ਨੂੰ ਲੈ ਕੇ ਜੇ ਹਲੇ ਤੱਕ ਇੱਕ ਕੋਈ ਹਲਕਾ, ਚਾਹੇ ਵਿਧਾਨ ਸਭਾ ਹਲਕਾ, ਲੋਕ ਸਭਾ ਹਲਕਾ ਹੈ, ਜੇ ਉਹੀ ਇਹਨਾਂ ਚੀਜ਼ਾਂ ਤੋਂ ਹਜੇ ਤੱਕ ਉੱਭਰ ਕੇ ਬਾਹਰ ਨਹੀਂ ਨਿਕਲਿਆ ਤਾਂ ਹੋਰ ਕੋਈ ਵੱਡੀਆਂ ਆਵਾਜ਼ਾਂ, ਉੱਚੀਆਂ ਆਵਾਜ਼ਾਂ, ਵੱਡੀਆਂ ਪਾਰਟੀਆਂ, ਵੱਡੇ ਦਾਅਵੇ ਵਾਅਦੇ ਕਿੰਨੇ ਕੁ ਅਸਰਦਾਰ ਹੋਣਗੇ, ਤੁਸੀਂ ਆਪ ਹੀ ਸਮਝ ਸਕਦੇ ਹੋ। ਲਿਬਰਲ ਟੀਵੀ ਲਈ ਨਵਪ੍ਰੀਤ ਸਿੰਘ ਬੇਦੀ।